ਲਓ ਜੀ, ਦਵਾਈ ਪਾਉਣ ਲੱਗੇ ਆਂ ਸੁੰਡੀ ਤੋਂ। ਸਬਜ਼ੀ ਨੂੰ ਸੁੰਡੀ ਪੈਣ ਡਈ ਵੇਲਾਂ ਨੂੰ। ਤੇ ਪਾਉਂਦੇ ਆਂ ਦਵਾਈ। ਪਹਿਲਾਂ ਵੀ ਇਹ ਪਾਈ ਦੀ ਸੀ ਤੇ ਬਹੁਤ ਵਧੀਆ ਕਾਰਗਰ ਸੀ। ਇਹ ਕਿਹੜੀ ਹੈ? ਪੜ੍ਹ ਸਾਰੇ ਦੇ ਨਾਲ। ਏਦਾਂ ਮਾੜੀ ਮਾੜੀ ਮਾਰ ਦੇਣੀ ਵੇਲਾਂ ਦੇ ਉੱਤੇ। ਇਹ ਭੂੰਡੀ, ਮੱਛਰ। ਇਹ ਵੀ ਸਾਨੂੰ ਕਿਸੇ ਨੇ ਦੱਸੀ ਤੇ ਡਾਕਟਰ ਤੋਂ ਐਤਕੀਂ ਵੀ ਉਹ ਲੈ ਕੇ ਆਂਦੀ ਆ। ਵਧੀਆ ਚੀਜ਼ ਆ, ਵਰਤੀ ਹੋਈ ਪਹਿਲਾਂ। ਰਿਜ਼ਲਟ ਬਹੁਤ ਵਧੀਆ ਇਹਦਾ। ਸਬਜ਼ੀ ਦੇ ਵੇਲਾਂ ਵੂਲਾਂ ਤੇ ਮਾਰ ਦੇਣੀ ਆ ਕਿ ਹੁਣ ਆਹ ਟਮਾਟਰਾਂ ਦੇ ਬੂਟੇ ਮੈਂ ਦੇਖੇ ਸੀ ਅੱਜ, ਸੁੰਡੀ ਪਈ ਜਾਂਦੀ ਆ ਤੇ ਖਰਾਬ ਹੋਈ ਜਾਂਦੇ ਆ ਛੋਟਿਆਂ ਨੂੰ। ਡੈਡ ਹੋਣੀ ਤੁਹਾਨੂੰ। ਇੱਕ ਟਮਾਟਰ ਛੱਡ ਦੇਣਾ, ਖਰਾਬ ਹੋ ਗਿਆ, ਇਹਨੂੰ ਪਾਵਾਂਗੇ ਤੇ ਇਹਦਾ ਬਹੁਤ ਵਧੀਆ ਰਿਜ਼ਲਟ ਆ। ਇਹ ਮਿਲ ਜਾਂਦੀ ਦੁਕਾਨਾਂ, ਆਪਣੀ ਦੁਕਾਨ ਤੋਂ ਜਿਹੜੀ ਦਵਾਈਆਂ ਵਾਲੀ ਹੁੰਦੀ ਆ। ਇੱਧਰ ਪਾਣੀ ਨਾ ਛੱਡਿਆ, ਸਾਰੀ ਸਬਜ਼ੀ ਨੂੰ ਮਾਰ ਦੇਣੀ। ਵੇਲਾਂ ਵੂਲਾਂ ਤੇ ਜ਼ਿਆਦਾ ਸੀ, ਬਾਕੀ ਦੀ ਠੀਕ ਸੀ। ਜੇ ਬਾਅਦ ਚ ਲੋੜ ਪਈ ਮਾਰਾਂਗੇ, ਨਹੀਂ ਤਾਂ ਐਵੇਂ ਤਾਂ ਲੋੜ ਹੀ ਪੈਣੀ ਇੱਕ ਵਾਰੀ ਜੇ ਵੱਜ ਜੇ। ਤੇ ਫਿਰ ਵਧੀਆ ਚੰਗੀ ਤਰ੍ਹਾਂ ਮਾਰੀ ਇਹਨਾਂ ਨੂੰ, ਆਹ ਬੂਟਿਆਂ ਨੂੰ। ਆਹ ਇੱਧਰ ਮੈਨੂੰ ਦੋ ਕੁ ਬੂਟਿਆਂ ਨੂੰ ਜ਼ਿਆਦਾ ਆ, ਜਿਹੜੇ ਵੱਡੇ ਬੂਟੇ ਨੀ, ਇਹਨਾਂ ਨੂੰ ਮਾਰ ਦੇ ਚੰਗੀ ਤਰ੍ਹਾਂ।
ਪਾਣੀ ਖੋਲ੍ਹੋ, ਛੱਡ ਦੇ ਬਾਹਲੇ।
ਨਹੀਂ ਨਹੀਂ, ਉਹ ਸੁੰਡੀ ਆ, ਮੈਂ ਇੱਥੇ ਦੋ ਵੇਖੀ ਸੁੰਡੀ ਸੀ ਵਿੱਚ।
ਸੁੱਕਣ ਡਿਆ ਪਿਆ ਬੂਟਾ ਸਾਰਾ।
ਉਹ ਸੁੱਕਣ ਦਾ ਤਾਂ ਮਾੜਾ ਮੋਟਾ ਉਦਾਂ ਹੀ ਹੁੰਦੇ ਆ, ਸੁੱਕਦੇ ਨੀ ਗੇ। ਆਹ ਸੁੰਡੀ ਦਾ ਕਰਕੇ ਜ਼ਿਆਦਾ ਮੱਛਰ ਮੁੱਛਰ ਜਿਹੜਾ। ਦਵਾਈ ਆ ਤੇ ਇਹ ਆਪਣੀ ਦਵਾਈਆਂ ਦੀ ਦੁਕਾਨ ਤੋਂ ਮਿਲ ਜਾਂਦੀ ਹੈ, ਕਿਲ ਕਰੋਨ ਪਲੱਸ 100 ml ਦੀ ਹੈ ਜੀ ਆਪਣੀ ਇਹ। ਇਹ ਪਿਛਲੇ ਸਾਲ ਵੀ ਇਹ ਪਾਈ, ਐਤਕੀਂ ਵੀ ਇਹ, ਬਹੁਤ ਵਧੀਆ ਰਿਜ਼ਲਟ ਤੇ ਵਧੀਆ ਲੱਗੀ, ਵਰਤ ਕੇ ਵੇਖਿਓ, ਵਧੀਆ ਰਿਜ਼ਲਟ ਇਹਦਾ। ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਚੰਗੀ ਲੱਗੀ। ਧੰਨਵਾਦ।